ਅਕਾਲ ਜੀ। Sucha soorma film ਆ ਰਹੀ ਹੈ ਤੇ ਸੁੱਚੇ ਤੇ ਗਾਣੇ ਵੀ ਬਹੁਤ ਬਣੇ, ਤੇ ਆਓ ਅੱਜ ਆਪਾਂ ਸੁੱਚੇ ਦੀ ਜ਼ਿੰਦਗੀ ਤੇ ਝਾਤ ਪਾਈਏ ਕਿ ਸੁੱਚੇ ਦਾ ਜੀਵਨ ਕਿਵੇਂ ਦਾ ਸੀ। ਸੋ ਆਜੋ, ਬਣੇ ਰਹੋ ਵੀਡੀਓ ਤੇ, ਬਹੁਤ ਜ਼ਿਆਦਾ ਇੰਟਰਸਟਿੰਗ ਕਹਾਣੀ ਆ। ਸੁੱਚੇ ਬਾਰੇ ਜਾਣ ਕੇ ਤੁਹਾਨੂੰ ਫਿਲਮ ਵੇਖਣ ਦੀ ਤਮੰਨਾ ਹੋਰ ਜ਼ਿਆਦਾ ਵਧੂਗੀ। ਸੁੱਚਾ ਸਿੰਘ ਜਵੰਦਾ ਉਰਫ Sucha soorma ਦੀਆਂ ਵਾਰਾਂ ਸਵਰਗੀ ਕੁਲਦੀਪ ਮਾਣਕ ਤੇ ਮੁਹੰਮਦ ਸਦੀਕ ਜੀ ਨੇ, ਹੋਰ ਵੀ ਕਈ ਗਾਇਕਾਂ ਨੇ ਬਹੁਤ ਗਾਈਆਂ। ਪੰਜਾਬ ਦੇ ਉਹਨਾਂ ਲੋਕ ਨਾਇਕਾਂ ਵਿੱਚ ਆਉਂਦਾ ਜਿਨ੍ਹਾਂ ਨੇ ਅਣਖ ਦੀ ਖਾਤਰ ਹਥਿਆਰ ਚੁੱਕੇ, ਪਰ ਸੁੱਚਾ ਸੂਰਮੇ ਨੇ ਕਦੀ ਕਿਸੇ ਦੇ ਨਾ ਡਾਕਾ ਮਾਰਿਆ, ਨਾ ਲੁੱਟ ਖੋਹ ਕੀਤੀ। ਜਿਹਦੀ ਸੁੱਚੇ ਸੂਰਮੇ ਦਾ ਜਨਮ ਅਠਾਰਾਂ ਸੌ ਪਝੱਤਰ ਈਸਵੀ ਦੇ ਲਾਗੇ ਪਿੰਡ ਸਮਾਓ ਮਪਾਲ ਪੱਤੀ ਸੁੰਦਰ ਸਿੰਘ ਜਵੰਦੇ ਦੇ ਘਰ ਹੋਇਆ। ਇਹ ਪਿੰਡ ਉਸ ਵੇਲੇ ਪਟਿਆਲਾ ਰਿਆਸਤ ਵਿੱਚ ਆਉਂਦਾ ਸੀ ਤੇ ਹੁਣ ਦੇ ਜ਼ਿਲ੍ਹਾ ਮਾਨਸਾ ਦੇ ਭੀਖੀ ਅਧੀਨ ਆਉਂਦਾ। ਸੁੱਚਾ ਆਪਣੇ ਭਰਾ ਨਰੈਣੇ ਤੋਂ ਦੋ ਤੋਂ ਤਿੰਨ ਸਾਲ ਹੀ ਛੋਟਾ ਸੀ ਤੇ ਉਹਦੀ ਬਚਪਨ ਤੋਂ ਹੀ ਨੰਬਰਦਾਰਾਂ ਦੇ ਮੁੰਡੇ ਘੁੱਕਰ ਸਿੰਘ ਚਹਿਲ ਦੇ ਨਾਲ ਬਹੁਤ ਗੂੜ੍ਹੀ ਯਾਰੀ ਸੀ। ਪੜ੍ਹਾਈ ਲਿਖਾਈ ਤੋਂ ਦੋਵੇਂ ਕੋਰੇ ਸਨ ਤੇ ਪਿੰਡ ਦੇ ਵਿੱਚ ਅਖਾੜੇ ਦੇ ਵਿੱਚ ਦੋਵੇਂ ਭਲਵਾਨੀ ਦੇ ਦਾਅ ਪੇਚ ਸਿੱਖਿਆ ਕਰਦੇ ਸੀ। ਕਿਸੇ ਕਾਰਨਾਂ ਕਰਕੇ ਸੁੱਚੇ ਦੇ ਭਰਾ ਨਰੈਣੇ ਨੇ ਆਪਣੀ ਪਹਿਲੀ ਘਰਵਾਲੀ ਛੱਡ ਦਿੱਤੀ ਤੇ ਪਿੰਡ ਰੋੜੀ ਤੋਂ ਬਲਬੀਰ ਕੌਰ ਯਾਨੀ ਬੀਰੋ ਨੂੰ ਕਰੇਵਾ ਕਰਕੇ ਲੈ ਆਇਆ। ਬੀਰੋ ਮਾੜੇ ਚਰਿੱਤਰ ਦੀ ਸੀ। ਕਈਆਂ ਇਤਿਹਾਸਕਾਰਾਂ ਨੇ ਇਹ ਵੀ ਲਿਖਿਆ ਕਿ ਬੀਰੋ ਨੇ ਪਹਿਲੇ ਘਰ ਵਾਲੇ ਨੂੰ ਕੁਝ ਦੇ ਕੇ ਮਾਰਤਾ ਸੀ। ਅਲੱਗ-ਅਲੱਗ ਥੋੜਾ ਬਹੁਤਾ ਇੱਧਰ ਉੱਧਰ ਹੋ ਸਕਦਾ। ਕਹਿੰਦੇ ਆ ਕਿ ਬਲਬੀਰੋ ਮਾੜੇ ਚਰਿੱਤਰ ਦੀ ਸੀ ਤੇ ਨਰੈਣਾ ਜਿਨਸੀ ਤੌਰ ਤੇ ਕਮਜ਼ੋਰ ਸੀ। ਘਰ ਆਉਣ ਜਾਣ ਹੋਣ ਕਰਕੇ ਘੁੱਕਰ ਦਾ ਬੀਰੋ ਨਾਲ ਜਰਾਨਾ ਪੈ ਗਿਆ। ਪਰ ਘੁੱਕਰ ਕਹਿੰਦੇ ਤੇ ਉਹਨੂੰ ਭਾਵੇਂ ਮੱਲ ਸੀ, ਪਰ ਸੁੱਚੇ ਤੋਂ ਕੰਨ ਬਹੁਤ ਭੰਨਦਾ ਸੀ, ਸੁੱਚੇ ਤੋਂ ਬਹੁਤ ਚਾਲੂ ਸੀ। ਘੁੱਕਰ ਨੇ ਸੁੱਚੇ ਨੂੰ ਰਸਤੇ ਤੋਂ ਹਟਾਉਣ ਦੇ ਕਾਰਨ ਕਈ ਲੱਭੇ ਤੇ ਆਖਰ ਨੂੰ ਇੱਕ ਕਾਰਨ ਲੱਭਿਆ ਕਿ ਸੁੱਚੇ ਨੂੰ ਫੌਜ ਵਿੱਚ ਭਰਤੀ ਕਰਵਾ ਦਿੱਤਾ ਜਾਵੇ। ਦੋਵੇਂ ਫਿਰੋਜ਼ਪੁਰ ਜਾ ਕੇ ਭਰਤੀ ਹੋ ਗਏ ਤੇ ਘੁੱਕਰ ਨੇ ਬਹਾਨੇ ਬੁਨੇ ਮਾਰ ਕੇ ਤੇ ਨਾਂ ਆਪਦਾ ਕਟਵਾ ਲਿਆ ਤੇ ਸੁੱਚਾ ਰੰਗਰੂਟੀ ਤੇ ਹੋ ਗਿਆ ਤੇ ਘੁੱਕਰ ਪਿੰਡ ਆ ਗਿਆ। ਹੁਣ ਇਸ ਜਗ੍ਹਾ ਤੇ ਵੀ ਤੁਹਾਨੂੰ ਇੱਕ ਐਕਸਪਲੇਨ ਕਰਦਾ ਕਿ ਇਹ ਵੀ ਜਗ੍ਹਾ ਤੇ ਦੋ ਰਹਿਵਾਂ, ਕਿਸੇ ਨੇ ਲਿਖਿਆ ਕਿ ਮੁਲਤਾਨ ਗਏ ਸੀਗੇ ਤੇ ਇੱਥੇ ਲਿਖਿਆ ਕਿ ਫਿਰੋਜ਼ਪੁਰ ਗਏ ਸੀ। ਸੋ ਇੰਨਾ ਕੁ ਉੱਪਰ ਨੀਚੇ ਹੋ ਸਕਦਾ। ਸੋ ਘੁੱਕਰ ਬੀਰੋ ਨੂੰ ਸ਼ਰੇਆਮ ਪਿੰਡ ਆ ਕੇ ਮਿਲਣ ਲੱਗ ਪਿਆ। ਇਹਦੇ ਵਿੱਚ ਵਰਣਨਯੋਗ ਗੱਲ ਇਹ ਆ ਕਿ ਘੁੱਕਰ ਉਸ ਵੇਲੇ ਵਿਆਹਿਆ ਸੀ ਤੇ ਬਾਲ ਬੱਚੇ ਵਾਲਾ ਸੀ। ਬੀਰੋ ਤੇ ਘੁੱਕਰ ਦੇ ਵਿੱਚ ਸੁਨੇਹਾ ਪੱਤਾ ਦੇਣ ਦਾ ਕੰਮ ਕਰਦਾ ਸੀ ਇੱਕ ਵਿਚੋਲਾ, ਉਹਦਾ ਨਾਂ ਸੀ ਭਾਗ ਸਿੰਘ। ਉਹ ਵੀ ਇਹਨਾਂ ਦਾ ਯਾਰ ਦੋਸਤ ਹੀ ਹੁੰਦਾ। ਭਾਗ ਸਿੰਘ ਇਸ ਲਈ ਸਾਰੇ ਪੰਜਾਬ ਦੇ ਵਿੱਚ ਨਫ਼ਰਤ ਦਾ ਪਾਤਰ ਬਣਿਆ ਕਿ ਉਸ ਵੇਲੇ ਪੰਜਾਬ ਦੇ ਵਿੱਚ ਪੁਲਿਸ ਦੇ ਟੌਰ ਤੇ ਦੱਲੇ ਨੂੰ ਬਹੁਤ ਘਟੀਆ ਸਮਝਿਆ ਜਾਂਦਾ ਸੀ। ਬੀਰੋ ਪਹਿਲਾਂ ਹੀ ਨਰੈਣੇ ਨੂੰ ਟਿੱਚ ਸਮਝਦੀ ਸੀ ਤੇ ਸੁੱਚੇ ਦੇ ਘਰੋਂ ਜਾਣ ਤੋਂ ਬਾਅਦ ਤੇ ਉਸਦੀਆਂ ਵਾਰਾਂ ਹੋਰ ਵੀ ਖੁੱਲ ਗਈਆਂ। ਬੇਲਗਾਮ ਘੋੜੇ ਵਾਂਗੂ ਨੱਠੀ ਫਿਰਦੀ। ਨਰੈਣਾ ਖੁਦ ਨਿਕੰਮਾ ਤੇ ਡਰਪੋਕ ਕਿਸਮ ਦਾ ਆਦਮੀ ਸੀ। ਉਹਨੇ ਖੁਦ ਕੋਈ ਕਾਰਵਾਈ ਕਰਨ ਦੀ ਬਜਾਏ ਸੁੱਚੇ ਨੂੰ ਚਿੱਠੀ ਲਿਖ ਮਾਰੀ, ਸਾਰਾ ਹੀ ਆਪਣਾ ਹਾਲ ਬਿਆਨ ਕਰ ਦਿੱਤਾ। ਬੀਰੋ ਵੱਲੋਂ ਖਾਨਦਾਨ ਦਾ ਮੂੰਹ ਕਾਲਾ ਕਰਨ ਤੇ ਖਬਰ ਸੁਣ ਕੇ ਸੁੱਚਾ ਬਹੁਤ ਭੜਕ ਉੱਠਿਆ, ਪਰ ਫੌਜ ਵਿੱਚੋਂ ਤਾਂ ਹੁਣ ਛੁੱਟੀ ਨਹੀਂ ਮਿਲ ਸਕਦੀ ਸੀ। ਉਦੋਂ ਕਿੱਥੋਂ, ਮਤਲਬ ਇਹ ਨਾ ਮੋਬਾਈਲ ਤੇ ਨਾ ਟੈਲੀਫੋਨ ਤੇ ਨਾ ਇਦਾਂ ਦਾ ਸੀ। ਹੁਣ ਛੁੱਟੀ ਮਿਲੀ ਨਾ ਤੇ ਭਾਣਾ ਮੰਨ ਕੇ ਜਦੋਂ ਛਾਉਣੀ ਵਿੱਚ ਗਿਆ ਤੇ ਰੱਬ ਦੇ ਭਾਣੇ ਨੂੰ ਉੱਥੇ ਉਸੇ ਰਾਤ ਹੀ ਛਾਉਣੀ ਦੇ ਵਿੱਚ ਅੱਗ ਲੱਗ ਗਈ। ਇੱਕ ਅੰਗਰੇਜ਼ ਅਫਸਰ ਦੇ ਉੱਥੇ ਬੱਚੇ ਸੀ। ਸੁੱਚਾ ਭੱਜਾ ਗਿਆ ਤੇ ਕਿਉਂਕਿ ਹਾਹਾਕਾਰ ਤੇ ਮੱਚੀ ਪਈ ਸੀ, ਭੱਜਾ ਗਿਆ ਸੁੱਚਾ ਤੇ ਉਹਨੇ ਉਹਦੇ ਬੱਚੇ ਬਚਾ ਲਏ, ਜਨਾਨੀ ਬਚਾ ਲਈ। ਤੇ ਅੰਗਰੇਜ਼ ਅਫਸਰ ਨੇ ਉਹਨੂੰ ਪੁੱਛਿਆ ਵੀ ਹਾਂ ਸੁੱਚਾ, ਵੀ ਮੈਨੂੰ ਤੂੰ ਦੱਸ ਕੀ ਚਾਹੀਦਾ ਤੈਨੂੰ? ਉਹਨੇ ਕਿਹਾ ਮੰਗ ਕੀ ਮੰਗਦਾ? ਉਹਦੇ ਮਨ ਦੇ ਵਿੱਚ ਕਿ ਤਰੱਕੀ ਇਹਨੂੰ ਦਊਂਗਾ ਜਾਂ ਇਹ ਕੁਛ ਮੇਰੇ ਤੋਂ ਅਹੁਦਾ ਮੰਗੂਗਾ ਤੇ ਮੈਂ ਅਹੁਦਾ ਦੇ ਦਾਂ। ਸੁੱਚੇ ਨੇ ਬਹੁਤ ਹੀ ਆਪਣੇ ਇੱਕ ਅੰਦਾਜ਼ ਦੇ ਨਾਲ ਕਿਹਾ ਕਿ ਮੈਂ ਮੈਨੂੰ ਨਾ ਕੁਛ ਨਹੀਂ ਚਾਹੀਦਾ, ਮੈਨੂੰ ਫੌਜ ਦੇ ਵਿੱਚੋਂ ਕੱਢ ਦਿੱਤਾ ਜਾਵੇ ਤੇ ਨਾਲ ਇੱਕ ਰਫਲ ਦਿੱਤੀ ਜਾਵੇ। ਸੋ ਉਹ ਫੌਜੀ ਬੜਾ ਹੈਰਾਨ ਹੋਇਆ ਵੀ ਤੂੰ ਕੋਈ ਇੰਨਾ ਵੱਡਾ ਕੰਮ ਕੀਤਾ, ਤੂੰ ਐਡਾ ਬਹਾਦਰ ਆ, ਤੂੰ ਐਡਾ ਉੱਚਾ ਲੰਮਾ ਸੋਹਣਾ ਜਵਾਨ ਆ ਤੇ ਤੂੰ ਕੋਈ ਮੰਗ ਲਾ। ਉਹਨੇ ਕਿਹਾ ਨਹੀਂ ਜੀ, ਮੈਨੂੰ ਤੇ ਕੱਢ ਦੋ। ਉਹਨੇ ਇੱਛਾ ਉਹਦੀ ਪੂਰੀ ਕਰ ਦਿੱਤੀ। ਫੌਜ ਵਿੱਚੋਂ ਕੱਢੇ ਜਾਣ ਮਗਰੋਂ ਸੁੱਚਾ ਸਿੱਧਾ ਪਿੰਡ ਆਇਆ ਤੇ ਪਿੰਡ ਆ ਕੇ ਆਪਦੀ ਭਾਬੀ ਬੀਰੋ ਦੀ ਚੰਗੀ ਮਾਰਕੁੱਟ ਕਰਦਾ। ਕੁਛ ਮੋਹਤਬਾਰਾਂ ਨੂੰ ਲੈ ਕੇ ਨਾਲ ਉਹਨੇ ਘੁੱਕਰ ਨੂੰ ਧਮਕਾਇਆ। ਸੋ ਸੁਨੇਹੇ ਭੇਜੇ ਵੀ ਹੁਣ ਨਾ ਤੂੰ ਇਹ ਕੰਮ ਕਰ, ਇੱਕ ਤੇ ਆਪਣੀ ਯਾਰੀ ਦੋਸਤੀ ਤੇ ਇੱਕ ਆਹ ਕੰਮ ਨਾ ਤੂੰ ਕਰ। ਕੁਝ ਦਿਨ ਸ਼ਾਂਤੀ ਰਹੀ ਤੇ ਪਰ ਸਿਆਣੇ ਕਹਿੰਦੇ ਕਿ ਇਸ਼ਕ ਅੰਨਾ ਹੁੰਦਾ। ਇਹਦੇ ਵਿੱਚ ਬੀਰੋ ਤੇ ਘੁੱਕਰ ਨੇ ਹੋਰ ਕੁਝ ਮਿਲਣ ਦੇ ਢੰਗ ਲੱਭ ਲਏ। ਸੋ ਉਹਨਾਂ ਦਾ ਕੰਮ ਫੇਰ ਸ਼ੁਰੂ ਹੋ ਗਿਆ, ਲੁਕ ਛੁਪ ਕੇ ਸਾਰਾ ਕੁਝ ਕਰਦੇ ਰਹੇ। ਤੇ ਨਾਲ ਇਹਨਾਂ ਦਾ ਕਾਰਨ ਹੋਰ ਕਹਾਣੀ ਬਣੀ ਕਿ ਜਦੋਂ ਸ਼ਰੀਕਾਂ ਦੇ ਮਿਹਣੇ ਤਾਨੇ, ਆਂਢੀਆਂ ਗੁਆਂਢੀਆਂ ਦੀਆਂ ਟਿੱਚਰਾਂ, ਸੁੱਚੇ ਦੇ ਗੁੱਸੇ ਤੇ ਅੱਗ ਤੇ ਤੇਲ ਵਾਲਾ ਕੰਮ ਬਣਿਆ। ਉਸੇ ਦਿਨ ਸ਼ੇਰੋਂ ਵਾਲੇ ਮੁੰਸ਼ੀ ਗਵਈਏ ਦਾ ਕਹਿੰਦੇ ਆ ਵੀ ਅਖਾੜਾ ਲੱਗਾ ਸੀ ਉੱਥੇ। ਸੋ ਉਸ ਅਖਾੜੇ ਵਾਲੇ ਦਿਨ ਇਹਨਾਂ ਦੀ ਆਪਸ ਵਿੱਚ ਝਗੜਾ ਹੁੰਦਾ, ਲੋਕਾਂ ਨੇ ਵਿੱਚ ਪੈ ਪੂ ਕੇ ਲੜਾਈ ਚਲੋ ਰੁਕਵਾਤੀ। ਕਈਆਂ ਗਵਈਆਂ ਨੇ ਇਹਦੇ ਵਿੱਚ ਇਹ ਲਿਖਿਆ ਕਿ ਇਸੇ ਦਿਨ ਹੀ ਸੁੱਚੇ ਵੱਲੋਂ ਘੁੱਕਰ ਦਾ ਕਤਲ ਕਰ ਦਿੱਤਾ ਜਾਂਦਾ, ਪਰ ਨਹੀਂ, ਕਤਲ ਅਗਲੇ ਦਿਨ ਹੋਇਆ ਸੀ ਜੋ ਇਤਿਹਾਸਕਾਰਾਂ ਦੇ ਲਿਖਣ ਮੁਤਾਬਕ। ਸੁੱਚਾ ਸੱਥ ਦੇ ਸਾਹਮਣੇ ਕਿਸੇ ਦੇ ਘਰ ਘਾਤ ਲਾ ਕੇ ਬੈਠਾ ਸੀ ਤੇ ਅੰਦਰੋਂ ਹੀ ਫਾਇਰ ਮਾਰ ਕੇ ਘੁੱਕਰ ਨੂੰ ਮਾਰਿਆ ਸੀ। ਘੁੱਕਰ ਦਾ ਕਤਲ ਕਰਕੇ ਸੁੱਚਾ ਘਰ ਵੱਲ ਤੁਰਿਆ ਤਾਂ ਬਲਬੀਰੋ ਰਸਤੇ ਵਿੱਚ ਹੀ ਟੱਕਰ ਗਈ। ਉਹ ਭੱਜ ਕੇ ਗਵਾਂਢੀਆਂ ਦੇ ਘਰ ਵੜੀ, ਪੌੜੀਆਂ ਚੜ੍ਹਦੀ ਹੋਈ ਸੁੱਚੇ ਹੱਥੋਂ ਉਹ ਵੀ ਗੱਡੀ ਚੜ੍ਹ ਗਈ।
ਸੋ ਬੀਰੋ ਦੀ ਲਾਸ਼ ਨੂੰ ਧੂ ਕੇ ਸੁੱਚੇ ਨੇ ਸੱਥ ਵੱਲ ਲਿਆ ਕੇ ਘੁੱਕਰ ਦੀ ਲਾਸ਼ ਦੇ ਬਰਾਬਰ ਪਾ ਦਿੱਤਾ ਤੇ ਘੁੱਕਰ ਦੇ ਤੇਰੋਂ ਚਾਦਰਾ ਲਾਹ ਕੇ ਦੋਵਾਂ ਨੂੰ ਢੱਕ ਕੇ ਪਿੰਡੋਂ ਭੱਜਣ ਵੇਲੇ ਸੁੱਚਾ ਵਰਿਆਮ ਸਿੰਘ ਦਾ ਊਠ ਖੋਲ ਕੇ ਸਵਾਰ ਹੋ ਕੇ ਜਦੋਂ ਭੱਜਿਆ, ਕੁਦਰਤੀ ਰਸਤੇ ਵਿੱਚ ਆਉਂਦਾ ਭਾਗ ਵਿਚੋਲਾ ਵੀ ਟੱਕਰ ਗਿਆ। ਸੁੱਚੇ ਦੀ ਗੋਲੀ ਭਾਗ ਦੇ ਲੱਗੀ ਤੇ ਨਹੀਂ, ਉਹ ਮਰਿਆ ਵਾਂਗ ਗੁੱਛੀ ਮਾਰ ਕੇ ਪੈ ਗਿਆ ਤੇ ਉਹ ਇਦਾਂ ਪਿਆ ਰਿਹਾ ਵੀ ਜਿਵੇਂ ਮਰਿਆ ਹੁੰਦਾ। ਕੁਛ ਚਿਰ ਪਿਆ ਰਿਹਾ, ਊਠ ਤੇ ਸੁੱਚੇ ਨੇ ਉਹਦੇ ਦੁਆਲੇ ਗੇੜੇ ਕੱਢੇ ਤੇ ਮਰਿਆ ਸਮਝ ਕੇ ਸੁੱਚਾ ਉਹਨੂੰ ਛੱਡ ਕੇ ਅੱਗੇ ਤੁਰ ਪਿਆ। ਭਾਗ ਦੇ ਬਚ ਜਾਣ ਦਾ ਪਤਾ ਲੱਗਣ ਤੇ ਸੁੱਚੇ ਨੇ ਰਾਤ ਨੂੰ ਉਸਦੇ ਡੰਗਰ ਪਸ਼ੂ ਖੋਲ ਦਿੱਤੇ। ਜਦੋਂ ਘਰ ਵੇਲੇ ਉੱਠ ਕੇ ਪਸ਼ੂ ਬੰਨਣ ਲੱਗੇ ਤਾਂ ਭਾਗ ਨੇ ਕੋਠੇ ਤੋਂ ਵਰਜਿਆ ਕਿ ਇਹ ਸੁੱਚੇ ਦਾ ਕੰਮ ਆ। ਸੁੱਚੇ ਨੇ ਆਵਾਜ਼ ਪਛਾਣ ਕੇ ਫਾਇਰ ਕਰ ਦਿੱਤਾ। ਦੋ ਕੁ ਛੁਰੇ ਭਾਗ ਦੇ ਮੱਥੇ ਵਿੱਚ ਵੱਜੇ, ਪਰ ਉਹ ਫਿਰ ਬਚ ਗਿਆ। ਇਸ ਤੋਂ ਬਾਅਦ ਪੁਲਿਸ ਤੋਂ ਬਚਣ ਲਈ ਸੁੱਚਾ ਹਰਿਆਣੇ ਦੇ ਪਿੰਡ ਬੀਗੜ ਵਿਖੇ ਸਾਧੂ ਦੇ ਭੇਸ਼ ਵਿੱਚ ਰਹਿਣ ਲੱਗ ਪਿਆ। ਬੀਗੜ ਪਿੰਡ ਵਿੱਚ ਰਹਿੰਦੇ ਸਮੇਂ ਸੁੱਚੇ ਨੇ ਸੱਤ ਬੁੱਚੜ ਮਾਰ ਕੇ ਗਊਆਂ ਛਡਵਾਈਆਂ ਤੇ ਸਾਰੇ ਪੰਜਾਬ ਵਿੱਚ ਸੁੱਚੇ ਦੀ ਬੱਲੇ ਬੱਲੇ ਹੋ ਗਈ। ਸੂਰਮੇ ਦਾ ਖਿਤਾਬ ਕਹਿੰਦੇ ਆ ਕਿ ਉਸੇ ਬੁੱਚੜ ਮਾਰਨ ਤੋਂ ਬਾਅਦ ਹੀ ਜੁੜਿਆ ਸੀ। ਇੱਥੋਂ ਭੱਜ ਕੇ ਸੁੱਚਾ ਲਹਿਰਾ ਗਾਗਾ ਸੰਗਰੂਰ ਦੇ ਨਜ਼ਦੀਕੀ ਸੰਗਤੀ ਵਾਲਾ ਵਿਖੇ ਆਪਣੇ ਭਲਵਾਨ ਦੋਸਤ ਕੋਲ ਚਲਾ ਗਿਆ, ਪਰ ਉਹ ਦੋਸਤ ਵੀ ਕਹਿੰਦੇ ਆ ਕਿ ਗਦਾਰ ਹੀ ਨਿਕਲਿਆ। ਉਸਨੇ ਧੋਖੇ ਨਾਲ ਸੁੱਚੇ ਨੂੰ ਸ਼ਾਜਲੀ ਪਿੰਡ ਦੇ ਜੈਲਦਾਰ ਮਿਸ਼ਰਾ ਸਿੰਘ ਰਾਹੀਂ ਥਾਣਾ ਸੁਨਾਮ ਦੀ ਪੁਲਿਸ ਨੂੰ ਫੜਵਾ ਦਿੱਤਾ। ਉਸ ਵੇਲੇ ਸੁੱਚੇ ਨੂੰ ਕਤਲ ਕੇਸ ਪਾ ਕੇ ਪਟਿਆਲਾ ਜੇਲ੍ਹ ਭੇਜ ਦਿੱਤਾ ਗਿਆ। ਕਿਹਾ ਜਾਂਦਾ ਹੈ ਕਿ ਰਾਤ ਨੂੰ ਸੁਪਨੇ ਵਿੱਚ ਮਹਾਰਾਜਾ ਭੁਪਿੰਦਰ ਸਿੰਘ ਦੀ ਛਾਤੀ ਤੇ ਗਊਆਂ ਚੜ੍ਹਦੀਆਂ ਸਨ, ਜਿਸ ਕਾਰਨ ਡਰ ਕੇ ਉਸਨੇ ਸੁੱਚੇ ਨੂੰ ਬਰੀ ਕਰ ਦਿੱਤਾ। ਉਸ ਵੇਲੇ ਇਹ ਰਿਆਸਤ ਜਿਹੜੀ ਹੁਣ ਕੇ ਕੈਪਟਨ ਅਮਰਿੰਦਰ ਸਿੰਘ ਹੋਣਾ ਦੇ ਪੁਰਖਿਆਂ ਦੀ, ਮਤਲਬ ਕਿ ਇਹਨਾਂ ਦੇ ਦਾਦੇ ਪੜਦਾਦਿਆਂ ਨੇ ਕੀਤਾ ਸੀਗਾ। ਇਤਿਹਾਸਕਾਰ ਲਿਖਦਾ ਕਿ ਅਸਲ ਵਿੱਚ ਰਾਜਾ ਭੁਪਿੰਦਰ ਸਿੰਘ ਰਹਿਮਦਿਲ ਰਾਜਾ ਸੀ। ਉਹ ਉਸ ਸੁੱਚੇ ਵੱਲੋਂ ਗਊਆਂ ਛਡਵਾਉਣ ਤੇ ਫੌਜੀ ਅਫਸਰ ਦੇ ਬੱਚੇ ਬਚਾਉਣ ਵਾਲੇ ਕਾਰਨਾਮੇ ਤੋਂ ਬੜਾ ਪ੍ਰਭਾਵਿਤ ਸੀ। ਉਸਨੇ ਸੁੱਚੇ ਨੂੰ ਸਖਤ ਚੇਤਾਵਨੀ ਦੇ ਕੇ ਬਰੀ ਕਰ ਦਿੱਤਾ। ਬਰੀ ਹੋ ਕੇ ਸੁੱਚਾ ਸਮਾਉ ਆ ਗਿਆ ਤੇ ਆਰਾਮ ਨਾਲ ਵਸਣ ਲੱਗਾ। ਪਰ ਸੁੱਚੇ ਦੀ ਕਹਿੰਦੇ ਆ ਕਿ ਰੱਬ ਨੇ ਸ਼ਾਂਤੀ ਨਾਲ ਰਹਿਣਾ ਲਿਖਿਆ ਹੀ ਨਹੀਂ ਸੀ। ਉਹਦੇ ਨਾਨਕੇ ਪਿੰਡ ਗਹਿਰੀ ਭਾਗੀ ਵਿਖੇ ਉਹਦੇ ਭਤੀਜੇ ਸੰਤ ਸਿੰਘ ਨੇ ਫਰਿਆਦ ਕੀਤੀ ਕਿ ਉਸ ਦੀ ਮਾਂ ਰਾਜ ਕੌਰ ਬਦਚਲਨ ਹੋ ਗਈ ਹੈ ਤੇ ਪਿੰਡ ਦੇ ਵਿੱਚ ਹੀ ਕਿਸੇ ਬਦਮਾਸ਼ ਗੱਜਣ ਵੈਲੀ ਦੇ ਘਰ ਰਹਿਣ ਲੱਗ ਪਈ। ਰਾਜ ਕੌਰ ਪਿੰਡ ਤੁੰਗਵਾਲੀ ਬਠਿੰਡਾ ਦੇ ਚੰਦਾ ਸਿੰਘ ਦੀ ਧੀ ਸੀ। ਸੁੱਚੇ ਨੇ ਉਸ ਨੂੰ ਬਹੁਤ ਟਾਲਿਆ ਕਿ ਮੈਂ ਅੱਗੇ ਬੜੇ ਮੁਸ਼ਕਲ ਭਰੇ ਵਕਤ ਚੋਂ ਗੁਜ਼ਰਿਆ, ਪਰ ਸੰਤ ਸਿੰਘ ਖਹਿੜੇ ਪੈ ਗਿਆ। ਉਸਨੇ ਸੁੱਚੇ ਨੂੰ ਕਿਹਾ ਕਿ ਜੇ ਤੇਰਾ ਇਲਾਕੇ ਵਿੱਚ ਨਾਂ ਚੱਲਦਾ ਤੇ ਤੂੰ ਮੇਰੀ ਇੰਨੀ ਵੀ ਹੈਲਪ ਨਹੀਂ ਕਰ ਸਕਦਾ, ਤੇਰੇ ਤੇ ਦਬਕੇ ਨਾਲ ਹੀ ਰਾਜ ਕੌਰ ਤੇ ਗੱਜਣ ਹੋਣੀ ਸੁਧਰ ਜਾਣਗੇ। ਸੁੱਚਾ ਮਜਬੂਰ ਹੋ ਕੇ ਜਾ ਕੇ ਗੱਜਣ ਤੇ ਰਾਜ ਕੌਰ ਨੂੰ ਦਬਕਾ ਮਾਰਦਾ। ਸੁੱਚੇ ਤੋਂ ਡਰ ਕੇ ਕੁਝ ਦਿਨ ਟਾਲ ਮਟੋਲਾ ਹੋ ਗਿਆ, ਟਿਕੇ ਰਹੇ, ਪਰ ਜਲਦੀ ਹੀ ਪੁਰਾਣੇ ਚਾਲਿਆਂ ਤੇ ਆ ਗਏ। ਸੰਤ ਸਿੰਘ ਕੋਲੋਂ ਪਤਾ ਲੱਗਾ ਤੇ ਸੁੱਚੇ ਨੇ ਗੱਜਣ ਤੇ ਰਾਜ ਕੌਰ ਨੂੰ ਸਰੋਂ ਵੱਢਦਿਆਂ ਖੇਤਾਂ ਵਿੱਚ ਜਾ ਘੇਰਿਆ। ਉਹਨੇ ਊਠ ਤੇ ਚੜ੍ਹ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਸੁੱਚੇ ਨੇ ਗੋਲੀਆਂ ਮਾਰ ਕੇ ਗੱਜਣ ਤੇ ਰਾਜ ਕੌਰ ਨੂੰ ਮਾਰ ਮੁਕਾਇਆ। ਉਹਨਾਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਦੇ ਦਿੱਤੀ। ਇੱਥੋਂ ਭੱਜ ਕੇ ਸੁੱਚਾ ਹਰਿਆਣੇ ਦੇ ਸ਼ਹਿਰ ਫਤਿਹਾਬਾਦ ਦੇ ਪਿੰਡ ਕਰਨੌਲੀ ਵਿਖੇ ਸਾਧੂ ਦਾ ਭੇਸ ਧਾਰ ਕੇ ਫਿਰ ਰਹਿਣ ਲੱਗ ਪਿਆ। ਪੁਲਿਸ ਦਾ ਜ਼ਿਆਦਾ ਦਬਾਅ ਪੈਣ ਕਰਕੇ ਹਿਮਾਚਲ ਦੇ ਪਿੰਡ ਨਹੈਣ ਬੜੂ ਸਾਹਿਬ ਨਜ਼ਦੀਕ ਚਲਾ ਗਿਆ। ਉੱਥੇ ਪੁਲਿਸ ਨੇ ਉਸ ਨੂੰ ਪਾਣੀ ਪੀਂਦੇ ਸਮੇਂ ਪਛਾਣ ਲਿਆ। ਪਛਾਣ ਕੇ ਗ੍ਰਿਫਤਾਰ ਕਰਕੇ ਸੁੱਚੇ ਖਿਲਾਫ ਗੱਜਣ ਤੇ ਰਾਜ ਕੌਰ ਨੂੰ ਮਾਰਨ ਦੇ ਕੇਸ ਚੱਲਿਆ। ਮੌਕੇ ਦੇ ਗਵਾਹ ਗੱਜਣ ਦੇ ਮੁੰਡੇ ਦੀ ਗਵਾਹੀ ਕਾਰਨ ਸੁੱਚੇ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਨਰੈਣੇ ਨੇ ਕੇਸ ਲੜਿਆ, ਪਰ ਕਾਮਯਾਬੀ ਮਿਲ ਨਹੀਂ ਸਕੀ। ਸੁੱਚੇ ਨੂੰ ਪਿੰਡ ਗਹਿਰੀ ਭਾਗੀ ਗੱਡਾ ਖੜਾ ਕਰਕੇ ਉੱਨੀ ਸੌ ਸੱਤ ਅੱਠ ਦੇ ਵਿੱਚ ਜੰਡ ਦੇ ਦਰਖਤ ਦੇ ਨਾਲ ਫਾਂਸੀ ਤੇ ਲਟਕਾਇਆ ਗਿਆ। ਫਾਂਸੀ ਵੇਖਣ ਲਈ ਕਹਿੰਦੇ ਆ ਵੀ ਸਾਰਾ ਪਿੰਡ ਉੱਥੇ ਜਮ੍ਹਾਂ ਹੋ ਗਿਆ। ਭਰਾ ਨਰਾਇਣ ਸਿੰਘ ਸਮੇਤ ਕਈ ਲੋਕ ਉਹ ਉੱਥੇ ਫਾਂਸੀ ਵੇਖਣ ਆਏ। ਫਾਂਸੀ ਲੱਗਣ ਸਮੇਂ ਸੁੱਚੇ ਨੇ ਨਰੈਣੇ ਨੂੰ ਮਜ਼ਾਕ ਕੀਤਾ ਕਿ ਅੱਜ ਮੇਰੀ ਥਾਂ ਕਿਤੇ ਨਰੈਣਿਆ ਤੂੰ ਹੁੰਦਾ ਨਾ, ਮੈਂ ਤੈਨੂੰ ਇੱਥੋਂ ਵੀ ਛਡਵਾ ਲੈਂਦਾ। ਸੋ ਥੋੜੀ ਜੀ ਇੱਥੇ ਆਪਾਂ ਜ਼ਿਆਦਾ ਐਕਸਪਲੇਨ ਨਹੀਂ ਕਰਦੇ। ਬਾਕੀ ਤੁਹਾਨੂੰ ਇਹ ਜਾਣਕਾਰੀ ਦਿੰਦੇ ਹਾਂ ਕਿ ਜਿਹੜਾ ਭਾਗ ਵਿਚੋਲਾ ਸੀ ਉਹ ਵੀ ਕਰੀਬ ਨੱਬੇ ਸਾਲ ਦਾ ਹੋ ਕੇ ਉੱਨੀ ਸੌ ਪੈਂਹਠ ਛਿਆਹਠ ਦੇ ਵਿੱਚ ਮਰਿਆ ਤੇ ਦੂਰੋਂ ਦੂਰੋਂ ਲੋਕ ਇਹਨਾਂ ਨੂੰ ਕਹਿੰਦੇ ਆ ਕਿ ਵੇਖਣ ਆਉਂਦੇ ਸਨ। ਤੇ ਦੂਜੀ ਗੱਲ, ਨਰਾਇਣ ਸਿੰਘ ਵੀ ਆਪਣੀ ਪੂਰੀ ਉਮਰ ਹੰਢਾ ਕੇ ਉੱਨੀ ਸੌ ਸੱਠ ਦੇ ਕਰੀਬ ਨੱਬੇ ਸਾਲ ਦੇ ਲਾਗੇ ਬੰਨੇ ਉਹ ਵੀ ਪੂਰਾ ਹੋਇਆ। ਕਹਿੰਦੇ ਆ ਕਿ ਇਹਨਾਂ ਦੀ ਜ਼ਮੀਨ ਵੀ ਖਾਸੀ ਸੀ, ਪੈਂਹਠ ਤੋਂ ਕਹਿੰਦੇ ਸੱਠ ਪੈਂਹਠ ਕਿੱਲੇ ਜ਼ਮੀਨ ਸੀ। ਬਾਕੀ ਇਹਨਾਂ ਦੀ ਇੱਕ ਕਹਿੰਦੇ ਭੈਣ ਉਹ ਸੰਗਰੂਰ ਦੇ ਵਿੱਚ ਸੁਨਾਮ ਦੇ ਨੇੜੇ ਕਿਤੇ ਵਿਆਹੀ ਹੋਈ ਹੈ। ਸੋ ਆਸ ਕਰਦੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ। ਸੋ ਇਹਦੇ ਵਿੱਚ ਅੱਗੇ ਥੋੜੀ ਕੀ ਜਾਣਕਾਰੀ ਹੋਰ ਵੀ ਆ, ਉਹ ਤੁਹਾਨੂੰ ਫਿਲਮ ਤੋਂ ਹੀ ਹੈ, ਕਿਉਂਕਿ ਜ਼ਿਆਦਾ ਐਕਸਪਲੇਨ ਨਹੀਂ ਅਸੀਂ ਕਰਦੇ, ਅਗਲਿਆਂ ਦੇ ਪੈਸੇ ਲੱਗੇ ਆ। ਸੋ ਇਹ ਤੁਹਾਨੂੰ ਤਾਂ ਦੱਸਣੀ ਕਿ ਇੰਟਰਸਟ ਵਧੇ, ਇਦਾਂ ਦੀਆਂ ਫਿਲਮਾਂ, ਇਦਾਂ ਦੀਆਂ ਮੂਵੀਆਂ ਆਉਣੀਆਂ ਚਾਹੀਦੀਆਂ, ਅਸੀਂ ਸਪੋਰਟ ਕਰਦੇ ਹਾਂ ਸਾਰੇ। ਸੋ ਵੀਡੀਓ ਚੰਗੀ ਲੱਗੀ ਤੇ ਇੱਕ ਸਬਸਕ੍ਰਾਈਬ ਕਰ ਲਿਓ ਤੇ ਪਿਆਰਾ ਜਿਹਾ ਕਮੈਂਟ ਛੱਡ ਦਿਓ, ਕਿਉਂਕਿ ਇਹਦੇ ਨਾਲ ਹੌਸਲਾ ਵੱਧਦਾ ਸੋ ਅੱਗੇ ਕੰਮ ਕਰਨ ਦਾ, ਤੇ ਸਾਨੂੰ ਆਸ ਹੁੰਦੀ ਹੈ ਕਿ ਅਸੀਂ ਹੋਰ ਵਧੀਆ ਕੰਮ ਕਰੀਏ, ਹੋਰ ਤੁਹਾਡੇ ਲਈ ਚੰਗੀ ਚੰਗੀ ਜਾਣਕਾਰੀ ਲੈ ਕੇ ਆਈਏ। ਸੋ ਧੰਨਵਾਦ ਸਾਰਿਆਂ ਦਾ ਜੀ, ਕਮੈਂਟ ਤੇ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।